ਹੱਕ ਲਾਗੇ ਨੀਤੇ ਮਾਰ ਲੋ ਬਈ ਤੇ ਜੁਤੀਰਾ ਹੱਕ ਲਾਗੇ ਨੀਤੇ ਮਾਰ ਲੋ ਬਈ ਤੇ ਜੁਤੀਰਾ ਸਜੀਦ ਪਰਦਾਸ ਜਿੰਦਾਬਾਦ ਸਜੀਦ ਪਰਦਾਸ ਜਿੰਦਾਬਾਦ ਪੰਜਾਬ ਜਿੰਦਾਬਾਦ ਬਾਈ ਕਰਮਚਾਰੀ ਯੂਨੀਅਨ ਜਿੰਦਾਬਾਦ ਪੁਲਿਆਏ ਕਾ ਜਿੰਦਾਬਾਦ ਕਨਾਲੀ ਪੁਲਿਸ ਮੁਰਦਾ ਮੁਰਦਾਬਾਦ ਮੁਰਦਾਬਾਦ ਇਹ ਤਰੀਕ ਦਾ ਵਾਕਾ ਮੈਂ ਮੇਰੇ ਫਾਦਰ ਤੇ ਮਦਰ ਮੈਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਘਰ ਆਇਆ ਸੀ ਇਨ ਬਿਟਵੀਨ ਹੀ ਇਹ ਯਾਦਾ ਸਾਰੇ ਸਾਡੇ ਦਫ਼ਤਰ ਨੂੰ ਪਤਾ ਵੀ ਉਹ ਜ਼ਿਆਦਾ ਉਹਨਾਂ ਦੀ ਏਜ ਜ਼ਿਆਦਾ ਤੇ ਉਹਨਾਂ ਦੇ ਲਈ ਮੈਨੂੰ ਤਕਰੀਬਨ ਜਾਣਾ ਪੈਂਦਾ ਰਾਤ ਭਰਾਤ ਵੀ ਪਰ ਜਦੋਂ ਮੈਂ ਉੱਥੇ ਘਰ ਦੇ ਵਿੱਚ 11 ਜਿਨ੍ਹਾਂ ਨੇ ਮੋਦੀ ਦੇ ਲਾਇਦੇ ਬੈਰੀਕੇਟ ਤੋੜਤੇ ਆ ਤੇ ਆ ਕੀ ਚੀਜ਼ ਹੈਗੀ ਆ 11 ਦਿਕੇ ਰੋ ਰਮਾਨ ਜਿੱਥੇ ਹੈਗੀ 11 11 ਵਜੇ ਇੱਕ ਬੰਦਾ ਆਉਂਦਾ ਇੱਕ ਬੰਦਾ ਆਉਂਦਾ 11 ਵਜੇ ਆ ਕੇ ਵੀਡੀਓ ਦੇ ਵਿੱਚ ਗੱਲਬਾਤ ਕਰਦਾ ਬੰਦਿਆਂ ਨੂੰ ਪੁੱਛਦਾ ਮੇਰੇ ਸਾਹਮਣੇ ਗਵਾਂਡੀਆਂ ਦੇ ਉਹਨਾਂ ਦੇ ਉਹਨਾਂ ਨੂੰ ਥ੍ਰੈਡ ਕੀਤਾ ਜਾਂਦਾ ਮੇਰੀ ਗੱਡੀ ਨੂੰ ਡੈਮੇਜ ਕੀਤਾ ਉਹਦੇ ਵਿੱਚ ਅਹਿਮ ਮੇਰੇ ਜਿਹੜੇ ਡਾਕੂਮੈਂਟ ਉਹਨਾਂ ਨੂੰ ਡੈਮੇਜ ਕੀਤਾ ਗਿਆ ਇਨਾ ਜਿਆਦਾ ਮਤਲਬ ਉਹਨਾਂ ਦਾ ਦਹਿਸ਼ਤਗਰਦਦਾ ਮਾਹੌਲ ਵੀ ਅਸੀਂ ਸਾਰਾ ਪਰਿਵਾਰ ਜਿਹੜਾ ਮੇਰੇ ਬੱਚੇ ਤੱਕ ਜਿਹੜੇ ਆ ਇਸ ਵਕਤ ਵੀ ਉਹ ਪੂਰੇ ਉਹ ਆ ਡਿਪਰੈਸ਼ਨ ਚ ਚੱਲ ਗਿਆ ਕਿਉਂ ਮੇਰਾ ਕੀ ਗਲਤੀ ਹੈ ਜੀ ਕੀ ਮੈਂ ਸਰਕਾਰ ਦਾ ਕੰਮ ਕਰਨਾ ਤਾਂ ਕਰਕੇ ਕੀ ਮੈਂ ਅਪਲੀਕੇਸ਼ਨ ਦਿੱਤੀ ਉੱਤੇ ਕੰਮ ਹੀ ਨਹੀਂ ਹੋਣੀ ਕਿਉਂ ਕੀ ਲੱਗਦਾ ਗੱਡੀ ਕਿਉਂ ਇਹ ਰੰਜਿਸ਼ ਕੀ ਆ ਗਈ ਇਹ ਤਾਂ ਇਹੋ ਜਾਣ ਸਕਦਾ ਅੱਜ ਤਾਂ ਨਾ ਮਹਿਸੂਸ ਦੇਖੋ ਜੀ ਕਿਸੇ ਵੀ ਚੀਜ਼ ਦੇ ਹੱਥ ਹੁੰਦੀ ਆ ਪੰਜ ਦਿਨ 6 ਦਿਨ ਵੇਟ ਕੀਤੀ ਵੀ ਚਲੋ ਅੱਜ ਵੀ ਕੱਲ ਵੀ ਅੱਜ ਵੀ ਕੋਈ ਨਾ ਕਿਤੇ ਕੋਈ ਨਾ ਕੋਈ ਸੁਣਾਈ ਹੋਊਗੀ ਕੋਈ ਸੁਣਾਈ ਨਹੀਂ 25 ਹੋਇਆ ਪਰ ਬੰਦਾ ਹੈ ਕੋਲ ਬਿਲਕੁਲ ਜੀ ਇਹ ਵੀਡੀਓ ਦੇ ਵਿੱਚ ਆ ਜੀ ਉੱਚੀ ਵਿੱਚ ਦੂਜੀ ਰਾਈ ਕੋਈ ਨਹੀਂ ਕੌਣ ਹੈ ਬੰਦਾ ਇਹ ਇਹ ਇਹਦੇ ਵਿੱਚ ਵੀਡੀਓ ਦੇ ਵਿੱਚ ਹੁਣ ਬਾਕੀ ਚੀਜ਼ ਜਿਹੜੇ ਪੁਲਿਸ ਦਾ ਕੰਮ ਆ ਵੈਰੀਫਾਈ ਕਰੇ ਇਹ ਕਿਹੜਾ ਬੰਦਾ ਕਿਹੜਾ ਨਹੀਂ ਉਹਦਾ ਨਾਂ ਕੀ ਉਹਦੇ ਪਿਓ ਦਾ ਨਾਂ ਕੀ ਹੈ ਬਾਕੀ ਚੀਜ਼ਾਂ ਉਹ ਵੈਰੀਫਾਈ ਕਰ ਜਿੱਦਾਂ ਪੁਲਿਸ ਕਹਿ ਰਹੀ ਆ ਵੀ ਇਹਨਾਂ ਸਮਝੌਤਾ ਕਰ ਲਓ ਰਾਜਨਾਵਾ ਕਰ ਲਓ ਨਾ ਪੁਲਿਸ ਨੂੰ ਪਤਾ ਬੰਦਾ ਕੌਣ ਹੈ ਸੁਰਨ ਵਾਲਾਗਾ ਮੇਰੇ ਕੀ ਦੇ ਦੀ ਬਸੋ ਅਜੇ ਤੱਕ ਕੁਝ ਗੱਲ ਨਹੀਂ ਜੀ ਮੈਂ ਹੀ ਬੰਦਾ ਨਾ ਮੈਂ ਤਿੰਨ ਵਾਰੀ ਵੀ ਆਇਆ ਆਪ ਖੁਦ ਆਇਆ ਮੇਰੀ ਰਾ ਸਟਾਫ ਆਇਆ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕਰੋ ਮੈਨੂੰ ਜੀ ਅੱਜ ਤੂੰ ਕੁੜਾ ਵੀ ਬਾਹਰ ਜਿਹੜਾ ਛਣ ਦੇ ਬਾਹਰ ਆਇਆ ਦੇਖੋ ਜੀ ਜਦੋਂ ਤੁਸੀਂ ਕਿਸੇ ਬੰਦੇ ਨੂੰ ਨਿਆਂ ਨਹੀਂ ਮਿਲੂਗਾ ਤਾਂ ਕੀ ਕਰੂਗਾ ਕਿੱਧਰ ਜਾਊਗਾ ਬੰਦਾ ਕਿੱਥੇ ਰੋਣਾ ਰੋਵੇ ਆਪਣਾ ਲੱਗਦਾ ਵੀ ਜਿਸ ਤਰ੍ਹਾਂ ਕ ਅਫਸਰ ਸੇਫ ਨਹੀਂ ਹੈਗਾ ਤਾਂ ਬਾਕੀ ਵੀ ਬਿਲਕੁਲ ਜੀ ਬਿਲਕੁਲ ਤੁਹਾਡੀ ਕੀ ਮੰਗ ਹੈ ਮੇਰੀ ਸਭ ਤੋਂ ਪਹਿਲੀ ਮੰਗ ਆ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ ਸੈਕੰਡ ਜਿਹੜਾ ਆ ਜੋ ਕਾਨੂੰਨੀ ਕਾਰਵਾਈ ਹੋ ਕਰ 5-6 ਦਿਨ ਦਾ ਵਾਕਿਆ ਹੋਇਆ ਮੇਰੇ ਪਹਿਲਾਂ ਇੱਥੇ ਨਸ਼ੋਕ ਜੀ ਯੋ ਰਹੇ ਨੇ ਹੁਣ ਸੁਪਰੀਡੈਂਟ ਨੇ ਇੱਥੇ ਨਗਰ ਕੌਂਸਲ ਇਹਨਾਂ ਦੀ ਮੈਨੂੰ ਕਾਲ ਆਉਂਦੀ ਆ 6 ਤਰੀਕ ਨੂੰ 7 ਤਰੀਕ ਨੂੰ 11 ਵਜੇ ਕਾਲ ਆਉਂਦੀ ਆ ਵੀ ਪ੍ਰਧਾਨ ਜੀ ਮੇਰੇ ਘਰ ਦੇ ਬਾਹਰ ਕੁਝ ਲੋਕ ਜਿਹੜੇ ਆ ਮੇਰਾ ਗੇਟ ਭੰਨ ਰਹੇ ਆ ਤੇ ਗੱਡੀ ਭੰਨ ਰਹੇ ਆ ਮੈਂ ਲੜਕੇ ਨੂੰ ਇੱਥੇ ਮੇਰਾ ਕਾਉਂਸਲਰ ਆ ਉਹਦੇ ਲਾਗੇ ਘਰ ਆ ਮੈਂ ਕਿਹਾ ਜਾਈਂ ਯਾਰ ਜਲਦੀ ਜਰਾ ਦੇਖੀ ਜਾ ਕੇ ਕੀ ਕੀ ਹੋਇਆ ਮੈਨੂੰ ਕਾਲ ਆਈ ਕਹਿੰਦੇ ਜੀ ਉਹ ਕੋਈ ਲੜਕਾ ਵਾ ਉਹ ਤੇ ਭੰਦਰਿਆ ਤੇ ਉਹਦੇ ਹਥਿਆ ਉਹਦੇ ਹੱਥ ਚ ਵੈਪਨ ਜਦੋਂ ਜਾ ਕੇ ਵੈਰੀਫਾਈ ਕੀਤਾ ਵਾਕਿਆ ਗੱਡੀ ਭੱਜੀ ਸੀ ਮੈਂ ਐਸ ਐਚ ਓ ਸਾਹਿਬ ਨੂੰ ਕਾਲ ਕੀਤੀ ਪੀ ਸੀ ਆਰ ਤੇ ਕਾਲ ਕੀਤੀ ਐਮ ਐਲ ਏ ਸਾਹਿਬ ਨੂੰ ਦੱਸਿਆ ਐਮ ਐਲ ਏ ਸਾਹਿਬ ਨੇ ਕਾਲ ਕੀਤੀ ਐਸ ਐਚ ਓ ਸਾਹਿਬ ਨੂੰ ਇਹਨਾਂ ਨਾਲ ਗੱਲ ਹੋਈ ਫਿਰ ਇਹਨਾਂ ਨੇ ਮੁਲਾਜ਼ਮ ਭੇਜੇ ਫਿਰ ਅਸੀਂ ਵੈਰੀਫਾਈ ਕੀਤਾ ਜਦੋਂ ਗਵਾਣ ਚ ਸਾਹਮਣੇ ਘਰ ਸੀ ਜਦੋਂ ਇਹ ਸ਼ਖਸ ਆਇਆ ਇਨੇ ਆਣ ਕੇ ਪੁੱਛਿਆ ਵੀ ਸ਼ੋਕ ਜੀ ਦਾ ਘਰ ਕਿਹੜਾ ਉਹਨਾਂ ਨੇ ਕਿਹਾ ਜੀ ਸਾਹਮਣਾ ਘਰ ਆ ਜਦੋਂ ਇੰਨੀ ਗੱਲ ਹੋਈਏ ਤਾਂ ਉਹਦੇ ਨਾਲ ਇੱਕ ਸਾਹਮਣੇ ਗਵਾਣ ਵਾਲੇ ਜਿਹੜਾ ਘਰ ਸੀ ਉਹਦੇ ਨਾਲ ਬੱਚਾ ਸੀ ਉਹ ਉਹ ਕਹਿੰਦਾ ਵੀ ਆ ਘਰ ਆ ਇਹ ਵੱਟਾਂ ਫੜ ਕੇ ਲਾਗੋ ਤੇ ਗੱਡੀ ਭੰਨੀ ਸਟਾਰਟ ਕਰਤੀ ਤੇ ਇਹਦੇ ਦਰਵਾਜੇ ਦੇ ਉੱਤੇ ਇੱਕ ਕੈਮਰਾ ਲੱਗਾ ਉਹਦੀ ਤਾਰ ਪੁੱਟਤੀ ਜਦੋਂ ਉਹਨੇ ਕਿਹਾ ਵੀ ਯਾਰ ਗੱਡੀ ਕੋ ਭੰਨੀ ਸਟਾਰਟ ਕਰਤੀ ਆ ਕਹਿੰਦਾ ਅੰਦਰ ਜਾਣਾ ਕਿ ਗੋਲੀ ਖਾਣੀ ਆ ਉਹ ਅੰਦਰ ਚਲਾ ਗਿਆ ਉਹਨੇ ਇਹਨੂੰ ਕਾਲ ਕੀਤੀ ਆ ਤੇਰੇ ਘਰ ਦੇ ਬਾਹਰ ਤੇਰੀ ਗੱਡੀ ਭੰਨ ਰਿਆ ਕੋਈ ਤੇ ਵੱਟੇ ਮਾਰ ਰਿਆ ਬਾਹਰ ਨਾ ਹੀ ਇਹਦੀ ਮੈਨੂੰ ਕਾਲ ਆਈ ਸਿਰ ਅਸੀਂ ਮੌਕੇ ਤੇ ਪਹੁੰਚੇ ਉਦੋਂ ਨੂੰ ਉਹ ਸਾਰਾ ਵਾਕਿਆ ਜਿਹੜਾ ਉਹ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਪੁਲਿਸ ਦੇ ਧਿਆਨ ਚ ਲਿਆਂਦਾ ਕੰਪਲੇਂਟ ਲਿਖ ਕੇ ਦਿੱਤੀ ਪਹਿਲਾਂ ਤੇ ਜਦੋਂ ਇੱਥੇ ਆਏ ਅੱਜ ਕੱਲ ਇਹ ਮੁੰਛੀਆਂ ਦੇ ਵੀ ਜਿਹੜੇ ਆ ਐਸ ਐਚ ਓ ਤੋਂ ਵੀ ਕਹਿੰਦੇ ਅਸੀਂ ਤਾਂ ਇਹਨਾਂ ਨੇ ਦਰਖਾਸਤ ਲਿਖੀ ਵੀ ਕਿਸੇ ਦਰਖਤ ਤੇ ਡਿੱਗਣ ਕਰਕੇ ਜਿਹੜੀ ਗੱਡੀ ਜੜੀ ਆ ਉਹ ਟੁੱਟ ਗਈ ਆ ਮੈਂ ਐਸ ਐਚ ਓ ਸਾਹਿਬ ਨਾਲ ਫਿਰ ਗੱਲ ਕੀਤੀ ਮੈਂ ਐਸ ਐਚ ਓ ਸਾਹਿਬ ਵੀਡੀਓ ਦੇਖੀ ਆ ਬੰਦਾ ਟਰੇਸ ਹੋ ਗਿਆ ਕਿਹੜਾ ਵਾ ਕਹਿੰਦੇ ਜੀ ਫਿਰ ਦਰਖਾਸਤ ਇਹ ਤੇ ਦੇ ਗਏ ਆ ਵੀ ਦਰਖਤੋਂ ਮੈਂ ਇਹ ਦੇ ਨਹੀਂ ਗਏ ਤੁਸੀਂ ਲਿਖੀ ਆ ਫਿਰ ਆਪਾਂ ਕੰਪਲੇਂਟ ਦਿੱਤੀ ਐਸਐਸਪੀ ਸਾਹਿਬ ਨੂੰ ਮਿਲੇ ਡੀਐਸਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਫਿਰ ਜਦੋਂ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ ਕੋਈ ਕਾਰਵਾਈ ਨਹੀਂ ਪੰਜ ਛੇ ਦਿਨਾਂ ਤੋਂ ਮੈਨੂੰ ਨਹੀਂ ਪਤਾ ਕਿਹਦਾ ਪ੍ਰੈਸ਼ਰ ਹੈ ਇਹਨਾਂ ਤੇ ਇੱਕ ਗੁੰਡਿਆਂ ਦੀ ਮਦਦ ਕਰ ਰਹੀ ਹੈ ਸਰਕਾਰ 6 ਦਿਨ ਹੋ ਗਏ ਆ ਇਹ ਸੁਪਰੀਡੈਂਟ ਆ ਸਾਰੇ ਸ਼ਹਿਰ ਦਾ ਇਹਨਾਂ ਨੇ ਸਵੇਰੇ ਸਫਾਈ ਕਰਾਉਣੀ ਹੁੰਦੀ ਆ ਇਹਨਾਂ ਨੇ ਸੁਪਰਵਾਈਜ਼ਨ ਕਰਨਾ ਇਹ ਉਦਣ ਦੇ ਇਹਨਾਂ ਦੇ ਬੱਚੇ ਵੀ ਸਹਿਮ ਦੇ ਮਾਹੌਲ ਚ ਨੇ ਬਾਹਰ ਨਹੀਂ ਨਿਕਲੇ ਉਦਣ ਦੇ ਕਰੋ ਮੈਨੂੰ ਇਹਨਾਂ ਦੇ ਫੈਮਿਲੀ ਮੈਂਬਰਾਂ ਦੀ ਕਾਲ ਆਈ ਦੋ ਤਿੰਨ ਵਾਰੀ ਵੀ ਪ੍ਰਧਾਨ ਜੀ ਸਾਡੇ ਉਹਦਾ ਨੁਕਸਾਨ ਨਾ ਕੋਈ ਕਰ ਦੇ ਪਰ ਪੁਲਿਸ ਜਿਹੜੀ ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਪਰੋਂ ਅੱਜ ਫੋਨ ਆਇਆ ਕਮੇਟੀ ਘਰ ਮੈਂ ਕਿਸੇ ਫੰਕਸ਼ਨਸ ਸੀ ਕਿ ਈਓ ਸਾਹਿਬ ਇੱਥੇ ਆਓ ਤੇ ਆਣ ਕੇ ਕੰਪਰੋਮਾਈਜ਼ ਕਰੋ ਮੈਂ ਕਿਹਾ ਯਾਰ ਇੰਦਾ ਧੱਕਾ ਨਹੀਂ ਹੋਣਾ ਜੇ 6 ਦਿਨੇ ਉਹਨਾਂ ਨੂੰ ਦੇ ਦਿੱਤੇ ਆ ਚਲੋ ਅੱਜ ਚਲਦੇ ਆਂ ਉਹਨਾਂ ਨਾਲ ਗੱਲ ਹੀ ਕਰ ਲਈਏ ਅਸੀਂ ਗੱਲ ਕਰਨ ਆਏ ਆ ਤੇ ਆਉਂਦਿਆਂ ਕਹਿੰਦੇ ਆ ਜੀ ਚਲੋ ਛੱਡੋ ਪਰ ਮਕਾਈਏ ਰਾਜਨਾਵਾ ਜਿਹਦੇ ਕੋਲ ਗਲਤੀ ਹੋ ਗਈ ਆ ਯਾਰ ਇਹ ਤਾਂ ਕਾਦੀ ਗਲਤੀ ਆ ਕਿਸੇ ਬੰਦਾ ਆਡੈਂਟੀਫਾਈ ਬੰਦਾ ਅੰਦਰ ਬੈਠਾ ਕੰਪਰੋਮਾਈਜ਼ ਨਹੀਂ ਸੱਦ ਰਹੇ ਆ ਪੁਲਿਸ ਵਾਲੇ ਵੀ ਆਓ ਕੰਪਰੋਮਾਈਜ਼ ਕਰਨਾ ਯਾਰ ਇਹ ਤੇ ਬਿਹਾਰ ਤੋਂ ਵੀ ਗਾਹ ਨਿਕਲ ਗਿਆ ਜੇ ਆਪਾਂ ਉਦੋਂ ਦਾ ਮੀਡੀਆ ਚ ਨਹੀਂ ਦੱਸਿਆ ਸਾਡੇ ਕੋਲ ਫੋਟੋਜ਼ ਨੇ ਆਇਆ ਕਿ ਯਾਰ ਬੈਠ ਕੇ ਜੇ ਇਹਨਾਂ ਨੂੰ ਪੁੱਛ ਲੈਣ ਵੀ ਗੱਲ ਕੀ ਆ ਪਹਿਲਾਂ ਦੱਸੋ ਵੀ ਇਹਦੀ ਦੁਸ਼ਮਣੀ ਕੀ ਆ ਉਹਦੇ ਨਾਲ ਫਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ ਜੇ ਕਾਰਵਾਈ ਨਹੀਂ ਕਰਦੇ ਤੇ ਉਤੋਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਵੀ ਰਾਜੀਨਾਮਾ ਕਰਲਾ ਫਿਰ ਤੇ ਯਾਰ ਮੇਰੇ ਸਫਾਈ ਸਾਇਵਕ ਸਵੇਰੇ 6 ਵਜੇ ਵਿਚਾਰੇ ਇਹ ਗਰੀਬ ਲੋਕ ਸਵੇਰੇ ਉੱਠ ਕੇ 6 ਵਜੇ ਸਫਾਈ ਕਰਨ ਜਾਂਦੇ ਆ ਤੇ ਯਾਰ ਜਿਹੜਾ ਮਰਜੀ ਇਹਨਾਂ ਨੂੰ ਕੁੱਟੂਗਾ ਤੁਹਾਡੀ ਮੰਗੀ ਹੈਗੀ ਸਾਡੀ ਮੰਗ ਇਹ ਆ ਤੁਰੰਤ ਦੋਸ਼ੀ ਅੰਦਰ ਬਿਠਾ ਕੇ ਚਾਹ ਪੀ ਰਹੇ ਨੇ ਤੁਰੰਤ ਕਾਰਵਾਈ ਕੀਤੀ ਜਾਏ ਪਰਚਾ ਕੀਤਾ ਜਾਏ ਜੇ ਨਹੀਂ ਕੀਤਾ ਸਵੇਰ ਤੋਂ ਮੁਕੰਮਲ ਸਫਾਈ ਜਿਹੜੀ ਆ ਉਹ ਬੰਦ ਕੀਤੀ ਜਾਊ ਜਿੰਨੇ ਸਮੂਹ ਕਾਉਂਸਲਰ ਸਰਬਾਨ ਵੀ ਇੱਥੇ ਪਹੁੰਚ ਰਹੇ ਨੇ ਉਸ ਤੋਂ ਇਲਾਵਾ ਬਾਦ ਹਲਕੇ ਚ ਵੀ ਸਾਰੇ ਸਰਪੰਚਾਂ ਨੂੰ ਮੈਂਬਰਾਂ ਨੂੰ ਆਪਣੇ ਮੋਦਵਾਰਾਂ ਨੂੰ ਡਿਊਟੀਆਂ ਲਾ ਕੇ ਸਾਰਾ ਹੀ ਸ਼ਹਿਰ ਜਾਮ ਕਰਕੇ ਰੱਖ ਦਾਂਗੇ ਜੇ ਪਰਚਾ ਦਰਜ ਕਰਨਾ ਕਾਰਵਾਈ ਕਰਨੀ ਕਰ ਦੇਣ ਉਸ ਤੋਂ ਇਲਾਵਾ ਸਾਡੇ ਕੋਈ ਉਹਨਾਂ ਚ ਨਾ ਨਾ ਕੋਈ ਕੰਪਰੋਮਾਈਜ਼ ਨਹੀਂ